ਪੰਜਾਂ ਦਿਨਾਂ ਦੇ ਕਮਰੇ ਖਾਨਾ ਪੂਰੇ ਰੈਡੀ ਹੋ ਗਏ ਨੇ।
ਅੱਛਾ।
ਸਾਨੂੰ ਐਂ ਜਾਪੇ ਦਾ ਮਹਾਰਾਜ ਬਣੇ ਬੱਤਰੇ ਲਿਆ ਕੇ ਨਾ ਨਕਸ਼ੇ ਦਾ ਨਕਸ਼ਾ ਰੱਖਤਾ ਹੈ ਵੀ ਇੱਦਾਂ ਦਾ ਹੋਇਆ ਹੈ। ਤੇ ਉੱਦਾਂ ਸਾਡਾ ਐਂ ਦਿਲ ਟੁੱਟ ਗਿਆ ਵੀ ਅਸੀਂ ਬਣਾ ਨਹੀਂ ਸਕਦੇ, ਜਿੱਦਾਂ ਦੇ ਹਾਲਾਤ ਹੋ ਗਏ ਸੀ। ਹੁਣ ਕੱਚਾ ਬਣਾਈਏ ਤਾਂ ਉਹ ਨਹੀਂ ਬਣਦਾ ਤੇ ਪੱਕਾ ਕਿੱਥੋਂ ਬਣ ਜਾਣਾ ਹੈ?
ਮੈਂ ਦੇਖ ਰਿਹਾ ਕਿ ਅੱਜ ਖੁਸ਼ੀ ਨਾਲ ਤੁਹਾਡੀ ਅੱਖਾਂ 'ਚ ਹੰਝੂ ਆ ਰਹੇ।
ਹਾਂਜੀ ਯਾਰ, ਖੁਸ਼ੀ ਨਾਲ ਆ ਰਹੇ ਹਾਂ, ਉਹਦਾ ਗਮੀ ਨਾ ਉਹਦੇ ਤਾਂ ਖੁਸ਼ੀ ਨਾਲ ਆ ਰਹੇ ਹਾਂ।
ਤੇ ਕਿ ਕਿਹਦਾ ਧੰਨਵਾਦ ਕਰਨਾ ਚਾਹੋਗੇ? ਬਾਬਾ ਜੀ ਇੱਥੇ ਖੁਦ ਆਏ ਨੇ ਬੜੂ ਸਾਹਿਬ ਵਾਲੇ।
ਜਗਜੀਤ ਸਿੰਘ ਦਾ ਧੰਨਵਾਦ, ਬੜੂ ਸਾਹਿਬ ਵਾਲਿਆਂ ਦਾ, ਜਿਨ੍ਹਾਂ ਸਾਡੀ ਬਾਂਹ ਫੜੀ।
ਕਿੰਨੇ ਪਰਿਵਾਰ ਤੁਸੀਂ ਇੱਥੇ ਰਹਿੰਦੇ ਹੋ?
ਦੋ ਪਰਿਵਾਰ ਬਾਬਾ ਜੀ ਰਹਿੰਦੇ।
ਚਲੋ ਰੋਣਾ ਹੁਣ ਤੇ ਵਧੀਆ ਹੋ ਗਿਆ, ਹੁਣ ਤੇ ਬਹੁਤ ਵਧੀਆ ਕੰਮ ਹੋ ਗਿਆ।
ਗਰੀਬੀ ਨਹੀਂ ਨਾ ਝੱਲੀ।
ਹਾਂਜੀ।
ਮਹਾਰਾਜ ਜੀ, ਗਰੀਬੀ ਨਹੀਂ ਝੱਲੀ ਜਾਂਦੀ ਜਿਹੜੀ ਇਹਨਾਂ ਦੀ ਹਾਲਤ ਸੀ। ਭੁੱਖਾਂ ਨੰਗਾ ਬਹੁਤ ਕੱਟੀਆਂ, ਬਿਮਾਰੀ ਨੇ ਵੀ ਢਾਹ ਲਾਈ ਸੀ।
ਇਹ ਸੰਸਥਾ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ। ਸੋ ਸਾਡੇ ਮਨ 'ਚ ਚਾਅ ਸੀ, ਲੋੜ ਸੀ, ਅਸਾਂ ਅਸੀਂ ਇਹਨਾਂ ਦਾ ਦੁੱਖ ਦੇਖ ਨਹੀਂ ਸੀ ਪਾ ਰਹੇ। ਬਾਹਰ ਬੈਠੇ ਸੀ ਪਰਿਵਾਰ, ਨਾ ਮੰਜਾ, ਨਾ ਬਿਸਤਰਾ, ਨਾ ਕੱਪੜਾ, ਨਾ ਲੀੜਾ, ਨਾ ਰੋਟੀ, ਨਾ ਵਾਸ਼ਰੂਮ। ਸੋ ਅਸੀਂ ਕਿਵੇਂ ਇਹਨਾਂ ਨੂੰ ਜਲਦੀ ਵਸੇਬੇ 'ਚ ਲੈ ਆਈਏ? ਸੋ ਮਹਾਰਾਜ ਨੇ ਬਖਸ਼ਿਸ਼ ਕਰਕੇ ਸੰਸਥਾ ਇੱਕ ਟੈਕਨੀਕ ਵਰਤਦੀ ਸੀ। ਸਾਡੇ ਕੋਲ ਵਰਕਸ਼ਾਪਾਂ ਆਪਣੀਆਂ ਨੇ, ਬਹੁਤ ਵੱਡੀਆਂ ਵਰਕਸ਼ਾਪਾਂ ਨੇ। ਸੋ ਅਸੀਂ ਸਾਰੀ ਵਰਕਸ਼ਾਪ ਆਪਣੀ ਬੰਦ ਕੀਤੀ, ਸਾਰੇ ਕਾਰੀਗਰ ਟ੍ਰਾਂਸਫਰ ਕੀਤੇ, ਸਾਰੇ ਸੇਵਾਦਾਰ ਵੀਰ ਅਸੀਂ ਖੜੇ ਹਾਂ ਔਰ ਸਾਰੇ ਕਾਰੀਗਰ, ਸੌ ਬੰਦਾ ਸਾਡਾ ਕੱਲ੍ਹ ਇੱਥੇ ਕੰਮ ਤੇ ਸੀ, ਸੌ ਬੰਦਾ ਔਰ ਡੇ ਨਾਈਟ। ਅਸੀਂ ਇਹ ਸਮਰੱਥਾ ਰੱਖਦੇ ਹਾਂ ਮਹਾਰਾਜ ਦੀ ਬਖਸ਼ਿਸ਼ ਨਾਲ ਅੜਤਾਲੀ ਘੰਟਿਆਂ 'ਚ ਘਰ ਤਿਆਰ ਤੇ ਕਰ ਸਕਦੇ ਹਾਂ। ਸਾਡੀਆਂ ਛੇ ਟੀਮਾਂ ਲੱਗ ਚੁੱਕੀਆਂ ਨੇ, ਤੋ ਆਪ ਅੰਦਾਜ਼ਾ ਲਾ ਲਓ ਵੀ ਕਿੰਨੇ ਘਰ ਰੋਜ਼ ਤਿਆਰ ਹੋ ਰਹੇ।
ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ ਤੇ ਤੁਸੀਂ ਦੇਖ ਰਹੇ ਹੋ lokraajtv. ਇੱਕ ਅਜਿਹੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਖਬਰ ਕੀ ਹੈ, ਹਕੀਕਤ ਹੈ, ਜਿਹੜੀ ਕਿ ਲੋਕਾਂ ਨੇ ਪਿੰਡੇ ਤੇ ਹੰਡਾਈ, ਬਹੁਤ ਸੰਤਾਪ ਝੇਲਿਆ ਤੇ ਉਸ ਦੇ ਉੱਤੇ ਮਰਹਮ ਲਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ, ਇੱਕ ਬਹੁਤ ਵੱਡੀ ਸੰਸਥਾ ਹੈ, ਉਹਨਾਂ ਵੱਲੋਂ ਮਰਹਮ ਲਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਜਿਹੜੀ ਆ, ਉਹਨਾਂ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ ਔਰ ਮਕਾਨ ਬਣਾ ਕੇ ਦਿੱਤੇ ਨੇ, ਘਰ ਬਣਾ ਕੇ ਦਿੱਤੇ ਨੇ। ਉਹ ਲੋਕ ਜਿਹੜੇ ਕਿ ਬਿਲਕੁਲ ਹੀ ਉੱਜੜ ਗਏ ਸਨ, ਉਹ ਹਾਲਾਤ ਤੁਸੀਂ ਨਾਲ ਦੀ ਵਿੰਡੋ 'ਚ ਦੇਖ ਸਕਦੇ ਹੋ ਕਿ ਇੱਥੇ ਕੀ ਹੋਇਆ ਸੀ ਜਦੋਂ ਹੜ੍ਹ ਆਏ। ਇੱਥੇ ਸਿਰਫ ਜਲ ਥਲ ਸੀ, ਪਾਣੀ ਸੀ, ਸਾਰਾ ਕੁਝ ਉੱਜੜ ਚੁੱਕਿਆ ਸੀਗਾ ਔਰ ਹੁਣ ਜਿਹੜੇ ਨੇ ਉਹ ਬੜੇ ਸ਼ਾਨਦਾਰ, ਬਹੁਤ ਵਧੀਆ ਜਿਹੜੇ ਨੇ ਘਰ ਬਣੇ ਹੋਏ ਨੇ। ਤੇ ਇਹਨਾਂ ਘਰਾਂ ਦੇ ਵਿੱਚ ਇਹ ਅਜਿਹੇ ਘਰ ਨੇ ਜਿਹੜੇ ਕਿ ਸਮਝ ਲਓ ਕਿ ਜਿਹੜੇ ਪਰਿਵਾਰ ਇੱਥੇ ਰਹਿਣਗੇ ਉਹਨਾਂ ਨੂੰ ਇੰਝ ਮਹਿਸੂਸ ਹੋਏਗਾ ਕਿ ਜਿੱਦਾਂ ਕਿਸੇ ਹੋਟਲ ਦੇ ਵਿੱਚ ਰਹਿ ਰਹੇ ਨੇ। ਔਰ ਆਹ ਦੇਖ ਸਕਦੇ ਹੋ ਤੁਸੀਂ ਕਿ ਘਰ ਕਿੱਦਾਂ ਦੇ ਨੇ, ਕਿੱਡੇ ਸੋਹਣੇ ਬਣੇ ਨੇ। ਅੰਦਰੋਂ ਵੀ ਤੁਹਾਨੂੰ ਵਿਖਾਉਣਾ ਚਾਹੁੰਦੇ ਹਾਂ ਇਹਦੀ ਟੈਕਨੀਕਲੀ ਇਹ ਕਿੰਨੇ ਕੁ ਸਾਊਂਡ ਨੇ, ਕਿੰਨੇ ਕੁ ਮਜ਼ਬੂਤ ਨੇ, ਇਹ ਵੀ ਤੁਹਾਨੂੰ ਵਿਖਾਵਾਂਗੇ। ਔਰ ਅੰਦਰੋਂ ਤੁਸੀਂ ਦੇਖ ਸਕਦੇ ਹੋ ਕਿ ਆਹ ਇੱਕ ਸਾਈਡ ਤੇ ਕਿਚਨ ਬਣਾਇਆ ਹੈ, ਇਹ ਬੈੱਡਰੂਮ ਬਣਾਏ ਨੇ, ਇੱਧਰ ਵੀ ਤੁਸੀਂ ਦੇਖੋ। ਔਰ ਇਹਦੇ ਵਿੱਚ ਜਿੰਨਾ ਫਰਨੀਚਰ ਹੈ, ਇਹ ਸਾਰਾ ਕੁਝ ਜਿਹੜਾ ਕਲਗੀਧਰ ਟਰਸਟ ਹੈ ਗੁਰਦੁਆਰਾ ਬੜੂ ਸਾਹਿਬ, ਉਹਨਾਂ ਵੱਲੋਂ ਇਹ ਮੁਹੱਈਆ ਕਰਵਾਇਆ ਗਿਆ ਹੈ। ਤੇ ਬਾਬਾ ਜੀ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਤਿਆਰੀਆਂ, ਇੱਕ ਰੂਮ ਇੱਧਰ ਅ, ਪੂਰਾ ਘਰ ਬਣਾ ਕੇ ਦਿੱਤਾ ਗਿਆ ਹੈ, ਕੰਪਲੀਟ ਜਿਹੜਾ ਸੈਟਅਪ ਹੈ ਉਹ ਬਣਾ ਕੇ ਦਿੱਤਾ ਗਿਆ ਹੈ, ਕੋਈ ਕਮੀ ਨਹੀਂ ਛੱਡੀ ਗਈ। ਪੂਰੀ ਗੱਲਬਾਤ ਕਰਾਂਗੇ, ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ ਜਿਹੜਾ ਕਿ ਪਰਿਵਾਰ ਉੱਜੜ ਚੁੱਕਿਆ ਸੀਗਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਜਿਹੜੇ ਪਿੱਛੇ ਇਸ ਪੂਰੇ ਜਿਹੜੀ ਪਲੈਨਿੰਗ ਹੈ ਜਿਨ੍ਹਾਂ ਦੀ ਔਰ ਜਿਨ੍ਹਾਂ ਨੇ ਸਾਰਾ ਕੰਮ ਜਿਹੜਾ ਹੈ ਉਸ ਨੂੰ ਕੀਤਾ ਗਿਆ ਹੈ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਪਹਿਲੋਂ ਆ ਤੁਹਾਨੂੰ ਮਿਲਾਉਂਦੇ ਆ ਉਸ ਪਰਿਵਾਰ ਨਾਲ ਕਿ ਜਿਹੜਾ ਪਰਿਵਾਰ ਅ, ਜਿਹੜਾ ਬਿਲਕੁਲ ਉੱਜੜ ਗਿਆ ਸੀਗਾ, ਉਸ ਪਰਿਵਾਰ ਨਾਲ ਤੁਹਾਨੂੰ ਮਿਲਾਉਂਦੇ ਆ। ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਹਾਂਜੀ, ਪਿਆਰ ਕਰ।
ਇਹ ਤੁਸੀਂ ਇੱਥੇ ਰਹਿੰਦੇ ਸੀ ਜਦੋਂ ਹੜ੍ਹ ਆਏ ਸੀ, ਕਿੱਦਾਂ ਦਾ ਮਾਹੌਲ ਸੀ?
ਅਸੀਂ ਇੱਥੇ ਨਹੀਂ ਬੈਠੇ, ਲੜਕੀ ਤੇ ਜਵਾਈ ਹੈ।
ਅੱਛਾ, ਇਹ ਤੁਸੀਂ ਇੱਥੇ ਰਹਿੰਦੇ ਸੀ?
ਹਾਂਜੀ ਹਾਂਜੀ।
ਅੱਛਾ, ਕਿ- ਕਿੱਦਾਂ ਦਾ ਮਾਹੌਲ ਸੀ ਇੱਥੇ?
ਬਹੁਤ ਬਾਬਾ ਜੀ ਮਾਹੌਲ ਖਰਾਬ ਹੋ ਗਿਆ ਸੀ, ਪਾਣੀ ਨਾਲ ਬਹੁਤ ਜ਼ਿਆਦਾ ਮਾਹੌਲ ਵਿਗੜ ਗਿਆ ਸੀ।
ਹੂੰ
ਕੋਈ ਘਰ ਖੁੱਲਾ ਨਹੀਂ ਰਹਿ ਗਿਆ, ਕੋਈ ਕੁਛ ਨਹੀਂ ਰਹਿ ਗਿਆ,
ਹਾਂ ਹੂੰ ਸਭ ਕੁਝ ਖਤਮ ਹੋ ਗਿਆ ਸੀ, ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ ਇੱਥੇ ਜਿੱਦਾਂ ਦਾ ਆਪਾਂ ਦੇਖ ਰਹੇ ਹਾਂ, ਹਾਲੇ ਵੀ ਉਹਦੀਆਂ ਨਿਸ਼ਾਨੀਆਂ ਜਿਹੜੀਆਂ ਵਾ ਉਹ ਬਹੁਤ ਪਰੇਸ਼ਾਨ ਕਰਨ ਵਾਲੀਆਂ ਨੇ, ਕੀ ਕਹਿਣਾ ਚਾਹੋਗੇ?
ਖਤਮ ਹੋ ਗਿਆ ਸੀ ਬਾਬਾ ਜੀ।
ਕਹਿਣਾ ਕਿ ਅਸੀਂ ਇਹਨਾਂ ਦੇ ਧੰਨਵਾਦ ਜੀ, ਮਹਾਰਾਜ ਨੇ ਬਾਂਹ ਫੜ ਲਈ, ਕਮਰੇ ਸਾਡੇ ਤਿਆਰ ਕਰਤੇ ਨੇ।
ਹਾਂ,
ਪੰਜਾਂ ਦਿਨਾਂ ਦੇ ਕਮਰੇ ਖਸਨਾ ਪੂਰੇ ਰੈਡੀ ਹੋ ਗਏ ਨੇ।
ਅੱਛਾ।
ਸਾਨੂੰ ਐਂ ਜਾਪੇ ਦਾ ਮਹਾਰਾਜ ਬਣੇ ਬੱਤਰੇ ਲਿਆ ਕੇ ਨਾ ਡ- ਨਕਸ਼ੇ ਦਾ ਨਕਸ਼ਾ ਰੱਖਤਾ ਹੈ ਵੀ ਇੱਦਾਂ ਦਾ ਹੋਇਆ ਹੈ।
ਹਾਂ ਹਾਂ ਅੱਛਾ।
ਤੇ ਉੱਦਾਂ ਸਾਡਾ ਐਂ ਦਿਲ ਟੁੱਟ ਗਿਆ ਵੀ ਅਸੀਂ ਬਣਾ ਨਹੀਂ ਸਕਦੇ ਜਿੱਦਾਂ ਦੇ ਹਾਲਾਤ ਹੋ ਗਏ ਸੀ।
ਅੱਛਾ। ਹੂੰ ਹੂੰ
ਹੁਣ ਕੱਚਾ ਬਣਾਈਏ ਤਾਂ ਉਹ ਨਹੀਂ ਬਣਦਾ ਤੇ ਪੱਕਾ ਕਿੱਥੋਂ ਬਣ ਜਾਣਾ ਹੈ?
ਹੂੰ
ਮਜ਼ਦੂਰ ਕੋਈ ਨਹੀਂ ਲੱਭਦਾ।
ਮੈਂ ਦੇਖ ਰਿਹਾ ਕਿ ਅੱਜ ਖੁਸ਼ੀ ਨਾਲ ਤੁਹਾਡੀ ਅੱਖਾਂ 'ਚ ਹੰਝੂ ਆ ਰਹੇ ਆ।
ਹਾਂਜੀ ਯਾਰ, ਖੁਸ਼ੀ ਨਾਲ ਆ ਰਹੇ ਹਾਂ, ਉਹਦਾ ਗਮੀ ਨਾ ਉਹਦੇ ਤਾਂ ਖੁਸ਼ੀ ਨਾਲ ਆ ਰਹੇ ਹਾਂ, ਇੰਨਾ ਕੁ ਫਰਕ ਪੈਂਦਾ ਹੈ।
ਹਾਂ ਹਾਂ ਤੇ ਕਿ ਕਿਹਦਾ ਧੰਨਵਾਦ ਕਰਨਾ ਚਾਹੋਗੇ?
ਹਾਂਜੀ, ਧੰਨਵਾਦ ਬਹੁਤ ਇੰਨਾ।
ਬਾਬਾ ਜੀ ਇੱਥੇ ਖੁਦ ਆਏ ਨੇ ਬੜੂ ਸਾਹਿਬ ਵਾਲੇ।
ਧੰਨਵਾਦ ਬਾਬਾ ਜਗਜੀਤ ਸਿੰਘ ਜੀ ਦੀ, ਜਗਜੀਤ ਸਿੰਘ ਦਾ ਧੰਨਵਾਦ ਬੜੂ ਸਾਹਿਬ ਵਾਲਿਆਂ ਦਾ, ਜਿਨ੍ਹਾਂ ਸਾਡੀ ਬਾਂਹ ਫੜੀ।
ਹਾਂ ਹਾਂ ਹੂੰ ਹੂੰ ਕਿੰਨੇ ਪਰਿਵਾਰ ਤੁਸੀਂ ਇੱਥੇ ਰਹਿੰਦੇ ਹੋ?
ਦੋ ਪਰਿਵਾਰ ਬਾਬਾ ਜੀ ਰਹਿੰਦੇ।
ਚਲੋ ਰੋਣਾ ਹੁਣ ਤੇ ਵਧੀਆ ਹੋ ਗਿਆ, ਹੁਣ ਤੇ ਬਹੁਤ ਵਧੀਆ ਕੰਮ ਹੋ ਗਿਆ ਹਨਾ।
ਗਰੀਬੀ ਨਹੀਂ ਨਾ ਝੱਲੀ ਮਹਾਰਾਜ ਜੀ, ਗਰੀਬੀ ਨਹੀਂ ਝੱਲੀ ਜਾਂਦੀ ਜਿਹੜੀ ਇਹਨਾਂ ਦੀ ਹਾਲਤ ਸੀ।
ਹਾਂਜੀ। ਹੂੰ ਹਾਂ
ਹਾਂ, ਬਹੁਤ ਹਾਲਤ ਮਾੜੀ ਸੀ, ਬਹੁਤ ਜ਼ਿਆਦਾ।
ਹੂੰ
ਭੁੱਖਾਂ ਨੰਗਾ ਬਹੁਤ ਕੱਟੀਆਂ, ਬਿਮਾਰੀ ਨੇ ਵੀ ਢਾਹ ਲਾ ਦਿੱਤੀ।
ਓ ਤੇ ਤੁਹਾਡੇ ਪਸ਼ੂ ਪਸ਼ੂ ਵੀ ਮਰ ਗਏ ਸੀ, ਸਾਰਾ ਕੁਝ ਨੁਕਸਾਨ ਹੋ ਗਿਆ ਸੀ?
ਹਾਂਜੀ, ਹੋ ਗਿਆ। ਕਣਕ ਤੱਕ ਨਹੀਂ ਨਿਕਲਦੀ ਬਾਹਰ ਰਹਿ ਗਈ, ਜਿੰਨਾ ਪਾਣੀ ਹੋ ਗਿਆ ਸੀ।
ਹੂੰ ਹੂੰ
ਕਣਕ ਵੀ ਖਰਾਬ ਹੋ ਗਈ, ਭਿੱਜ ਗਈ। ਜਦੋਂ ਅੰਦਰੋਂ ਨਿਕਲੇ ਕਮਰੇ ਡਿੱਗ ਪਏ ਤੇ ਕਣਕ ਵੀ ਖਰਾਬ ਹੋ ਗਈ, ਡਰਮ ਪ- ਅੱਜ ਕੇ ਥੱਲੇ।
ਹੂੰ ਹੂੰ ਹੁਣ ਤੇ ਇਹਨਾਂ ਨੇ ਰਾਸ਼ਨ ਵੀ ਸਾਰਾ ਕੁਝ ਦੇ ਦਿੱਤਾ, ਤਿੰਨ ਮਹੀਨੇ ਦਾ ਰਾਸ਼ਨ ਵੀ ਦੇ ਦਿੱਤਾ।
ਹਾਂਜੀ,
ਹਾਂਜੀ ਬਾਬਾ,
ਹਾਂ
ਬਾਕੀ ਇਹ ਵੀ ਘਰ ਦੀ ਬਿਮਾਰੀ ਨਹੀਂ ਜਾਂਦੀ ਤੇ ਬੰਦਾ ਕਰੇ ਕੀ।
ਹੂੰ
ਹੁਣ ਇਹ ਇਹ ਹੁਣ ਜੀ ਠੀਕ ਨਹੀਂ ਰਹਿੰਦੇ,
ਬਾਕੀ ਮਰੇ ਕਰ।
ਅੱਛਾ।
ਚੱਤੇ ਪੈਰ ਨਾਲ ਇੱਕ ਥਾਂ ਵੱਖੀ ਫੁੱਲਦੀ ਰਹਿੰਦੀ ਜਿਵੇਂ ਟਾਈਫਾਇਡ ਹੋਇਆ। ਉਹਦਾ ਪਤਾ ਨਹੀਂ ਡ- ਖਾਰ ਇੱਕ ਡਰ ਹੀ ਡੱਕ ਕਿਹੜਾ ਪਾੜ ਸਕਦੀ ਆ।
ਕਿਸੇ ਟਾਈਮ ਨਹੀਂ ਗਾ। ਜਿੱਥੇ ਜਾਂਦੇ ਦਾ ਜੀ ਕਾਰਡ ਸਾਡਾ ਚੱਲਦਾ ਨਹੀਂ, ਜਿਹੜਾ ਬਣਿਆ ਉਹ ਨਹੀਂ ਚੱਲਦਾ।
ਨਹੀਂ ਚਲੋ ਉਹ ਵੀ ਕਰਾ ਦੇਣਗੇ ਜਿੱਥੇ ਇਹਨਾਂ ਨੇ ਇੰਨਾ ਕੁਝ ਕਰਾਇਆ। ਪੂਰੀ ਟੀਮ ਹੈ ਇਸ ਪਾਸੇ ਵੱਲ ਤੁਸੀਂ ਦੇਖ ਸਕਦੇ ਹੋ ਕਿ ਜਿਨ੍ਹਾਂ ਦੀ ਅਣਥੱਕ ਮਿਹਨਤ ਨਾਲ ਇਹ ਸਾਰਾ ਕੁਝ ਹੋਇਆ ਹੈ। ਆਹ ਦੇਖ ਸਕਦੇ ਹੋ ਪੂਰੀ ਟੀਮ ਇੱਥੇ ਇਸ ਵੇਲੇ ਮੌਜੂਦ ਹੈ ਔਰ ਇਹ ਜਿਹੜੇ ਘਰ ਬਣਾਏ ਗਏ ਨੇ, ਇਹ ਘਰ ਉਹ ਘਰ ਨੇ ਜਿਨ੍ਹਾਂ ਦੀ ਔਰ ਇੱਥੇ ਇਸ ਵੇਲੇ ਬਾਬਾ ਜੀ ਵੀ ਮੌਜੂਦ ਨੇ ਤੇ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜਿਵੇਂ ਕਿ ਗੱਲਬਾਤ ਕਰਦੇ ਹਾਂ, ਤੁਹਾਨੂੰ ਦੱਸਿਆ ਕਿ ਅਜਿਹੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਵਾਂਗੇ ਜਿਹੜਾ ਕਿ ਇਹ ਜੋ ਕੁਝ ਵੀ ਹੋ ਰਿਹਾ ਵਾ ਇੱਥੇ ਤੁਸੀਂ ਇੱਕ ਚਮਤਕਾਰ ਦੇਖਿਆ ਜਿਹੜਾ ਕਿ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਉਸ ਦੇ ਪਿੱਛੇ ਜਿਹੜਾ ਬ੍ਰੇਨ ਆ, ਜਿਹੜੀ ਇੱਕ ਪ੍ਰੇਰਨਾ ਵਾ, ਉਹ ਸ਼ਖਸੀਅਤ ਨਾਲ ਬਾਬਾ ਜਗਜੀਤ ਸਿੰਘ ਜੀ, ਜਿਨ੍ਹਾਂ ਨੂੰ ਪਿਆਰ ਨਾਲ ਕਾਕਾ ਕਹਿੰਦੇ ਨੇ। ਕਾਕਾ ਇੱਕ ਬਹੁਤ ਵੱਡਾ ਨਾਮ ਹੈ, ਬਹੁਤ ਵੱਡਾ ਰੁਤਬਾ ਹੈ ਕਿ ਸੰਗਤ ਜਿਹਨੂੰ ਲਾਡ ਲਾਡ ਲਡਾਉਂਦੀ ਹੈ ਉਹਨੂੰ ਕਾਕਾ ਕਹਿੰਦੇ ਨੇ। ਬਾਬਾ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਇਹ ਜੋ ਕੁਝ ਤੁਸੀਂ ਕਰਕੇ ਵਿਖਾਤਾ, ਇਹ ਕਿੱਥੋਂ ਪ੍ਰੇਰਨਾ ਮਿਲ ਗਈ ਤੁਹਾਨੂੰ? ਕਿਉਂਕਿ ਇੱਕ ਗੱਲ ਕਹੀ ਜਾ ਰਹੀ ਸੀ ਕਿ ਠੀਕ ਹੈ ਪੰਜਾਬੀਆਂ ਨੇ ਦਰਿਆਵਾਂ ਦੇ ਨੱਕੇ ਮੋੜ ਤੇ, ਬੜਾ ਵੱਡਾ ਹੜ੍ਹ ਸੀ, ਬੜੀ ਵੱਡੀ ਮੁਸੀਬਤ ਸੀ ਉਹਨੂੰ, ਪਰ ਇੱਕ ਗੱਲ ਕਹੀ ਜਾ ਰਹੀ ਸੀ ਕਿ ਮੁੜ ਵਸੇਬਾ ਜਿਹੜਾ ਉਸ ਤੋਂ ਵੀ ਔਖਾ ਹੋਏਗਾ। ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਗੁਰੂ ਚਾਹੇ ਤੇ ਗੂੰਗੇ ਤੋਂ ਗੀਤਾ ਪੜ੍ਹਾ ਲੈਂਦਾ। ਅਸੀਂ ਨਹੀਂ ਕੀਤਾ, ਇਹ ਮਹਾਰਾਜ ਸੰਤ ਬਾਬਾ ਅਤਰ ਸਿੰਘ ਮਹਾਰਾਜ, ਗੁਰੂ ਮਹਾਰਾਜ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਦੇਣ ਹੈ। ਉਹਨਾਂ ਨੇ ਮੱਤ ਦੇਣੀ, ਉਹਨਾਂ ਨੇ ਸਮੱਤ ਦੇਣੀ, ਉਹਨਾਂ ਨੇ ਕਰਾਉਣਾ। ਸੋ ਦਾਸ ਇਹ ਕਹਿਣਾ ਚਾਹੁੰਦਾ ਹੈ, ਜਦੋਂ ਸੰਗਤਾਂ ਕਿਸੇ ਚੀਜ਼ ਨੂੰ ਵੀ ਉਲੀਕ ਲੈਣ, ਗੁਰੂ ਆਪ ਆਪ ਕੇ ਵੱਸ ਦਾ ਕਰਾ ਲੈਂਦਾ। ਇਹ ਟੈਕਨੀਕ ਸੰਸਥਾ ਪਹਿਲੋਂ ਵਰਤ ਰਹੀ ਸੀ।
ਜੀ
ਇਹ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੀ ਦੇਣ ਸੀ, ਦਾਸ ਤੇ ਸਾਰੇ ਸਮੂਹ ਸੇਵਾਦਾਰਾਂ ਤੇ।
ਜੀ
ਸਾਨੂੰ ਛੋਟੇ ਛੋਟਿਆਂ ਨੂੰ ਪਾਲਿਆ, ਸਾਨੂੰ ਇਹ ਸਭ ਕੁਝ ਸਿਖਾਇਆ, ਸਾਨੂੰ ਮੱਤ ਸਮੱਤ ਬਖਸ਼ੀ। ਸਾਨੂੰ ਜੇ ਅੱਜ ਇਹ ਕੁਛ ਕਰਨ ਜੋਗੇ ਹੋਏ ਹਾਂ ਤਾਂ ਸੰਤ ਬਾਬਾ ਇਕਬਾਲ ਸਿੰਘ ਜੀ ਦੀ ਦੇਣ ਹੈ।
ਜੀ
ਇਹ ਸੰਸਥਾ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਹੈ। ਸੋ ਸਾਡੇ ਮਨ 'ਚ ਚਾਅ ਸੀ, ਲੋੜ ਸੀ, ਅਸਾਂ ਅਸੀਂ ਇਹਨਾਂ ਦਾ ਦੁੱਖ ਦੇਖ ਨਹੀਂ ਸੀ ਪਾ ਰਹੇ।
ਜੀ
ਬਾਹਰ ਬੈਠੇ ਸੀ ਪਰਿਵਾਰ, ਨਾ ਮੰਜਾ, ਨਾ ਬਿਸਤਰਾ, ਨਾ ਕੱਪੜਾ, ਨਾ ਲੀੜਾ, ਨਾ ਰੋਟੀ, ਨਾ ਵਾਸ਼ਰੂਮ।
ਹੂੰ
ਸੋ ਅਸੀਂ ਕਿਵੇਂ ਇਹਨਾਂ ਨੂੰ ਜਲਦੀ ਵਸੇਬੇ 'ਚ ਲੈ ਆਈਏ? ਸੋ ਮਹਾਰਾਜ ਨੇ ਬਖਸ਼ਿਸ਼ ਕਰਕੇ ਸੰਸਥਾ ਇੱਕ ਟੈਕਨੀਕ ਵਰਤਦੀ ਸੀ। ਸਾਡੇ ਕੋਲ ਵਰਕਸ਼ਾਪਾਂ ਆਪਣੀਆਂ ਨੇ, ਬਹੁਤ ਵੱਡੀਆਂ ਵਰਕਸ਼ਾਪਾਂ ਨੇ।
ਜੀ
ਸੋ ਅਸੀਂ ਸਾਰੀ ਵਰਕਸ਼ਾਪ ਆਪਣੀ ਬੰਦ ਕੀਤੀ, ਸਾਰੇ ਕਾਰੀਗਰ ਟ੍ਰਾਂਸਫਰ ਕੀਤੇ, ਸਾਰੇ ਸੇਵਾਦਾਰ ਵੀਰ ਅਸੀਂ ਖੜ੍ਹੇ ਹਾਂ ਔਰ ਸਾਰੇ ਕਾਰੀਗਰ ਸੌ ਬੰਦਾ ਸਾਡਾ ਕੱਲ੍ਹ ਇੱਥੇ ਕੰਮ ਤੇ ਸੀ, ਸੌ ਬੰਦਾ ਔਰ ਡੇ ਨਾਈਟ।
ਜੀ ਹੂੰ
ਅਸੀਂ ਇਹ ਸਮਰੱਥਾ ਰੱਖਦੇ ਹਾਂ ਮਹਾਰਾਜ ਦੀ ਬਖਸ਼ਿਸ਼ ਨਾਲ ਅੜਤਾਲੀ ਘੰਟਿਆਂ 'ਚ ਘਰ ਤਿਆਰ ਤੇ ਕਰ ਸਕਦੇ ਹਾਂ।
ਹੂੰ
ਸਾਡੀਆਂ ਛੇ ਟੀਮਾਂ ਲੱਗ ਚੁੱਕੀਆਂ ਨੇ, ਤੋ ਆਪ ਅੰਦਾਜ਼ਾ ਲਾ ਲਓ ਵੀ ਕਿੰਨੇ ਘਰ ਰੋਜ਼ ਤਿਆਰ ਹੋ ਜਾਣਗੇ।
ਹੂੰ
ਸੋ ਇਹਦੇ 'ਚ ਸਭ ਤੋਂ ਵੱਡੀ ਜਿਹੜੀ ਲੋੜ ਹੈ ਮਾਇਆ ਦੀ ਹੈ। ਸੋ ਸੰਗਤਾਂ ਆਪਣਾ ਦਸਵੰਧ ਦੀ ਮਾਇਆ ਜਾਂ ਆਪਣੇ ਸੀ ਐਸ ਆਰ ਦੇ ਫੰਡ, ਸੰਸਥਾ ਦੇ ਵਿੱਚ ਸਾਰੇ ਕਾਰਜ ਪੂਰੇ ਨੇ, ਸਾਰਾ ਲੈਣ ਦੇ ਸਮਰੱਥ ਹੈ, ਲੈ ਰਹੀ ਹੈ।
ਜੀ।
ਸੋ ਭਾਈ ਆਓ ਆਪਾਂ ਰਲੀਏ ਔਰ ਦੇਸ਼ਾਂ ਵਿਦੇਸ਼ਾਂ ਦੀ ਵਿਦੇਸ਼ਾਂ ਦੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ, ਤੁਹਾਡਾ ਕਿਤੇ ਵੀ ਕੋਈ ਵੀ ਰਿਸ਼ਤੇਦਾਰ ਸੰਬੰਧੀ ਪਿੰਡ ਇਸ ਚੀਜ਼ ਦੀ ਲੋੜ ਹੋਵੇ ਤੇ ਦਾਸਰਿਆਂ ਨੂੰ ਦੱਸੋ, ਅਸੀਂ ਉੱਥੇ ਵੀ ਪਹੁੰਚ ਕੇ ਕਰਾਂਗੇ। ਤੁਸੀਂ ਸਾਨੂੰ ਆਪਣਾ ਦਸਵੰਧ ਦੀ ਮਾਇਆ ਭੇਜੋ, ਆਪਾਂ ਇਹ ਕਾਰਜ ਕਰੀਏ। ਇਹ ਕਾਰਜ ਦਸ ਲੱਖ ਦਾ ਹੈ, ਪਰ ਸੰਸਥਾ ਨੇ ਆਪ ਹੱਥੀਂ ਕੰਮ ਕਰਕੇ ਇਹਨੂੰ ਸਾਢੇ ਛੇ ਲੱਖ 'ਚ ਕੀਤਾ।
ਹੂੰ ਜੀ
ਇੱਕ ਲੱਖ ਰੁਪਇਆ ਇਹਨਾਂ ਦਾ ਘਰ ਦਾ ਸਾਰਾ ਸਾਜੋ ਸਮਾਨ ਅਸੀਂ ਮੁਹੱਈਆ ਕਰਾ ਦਿੱਤਾ।
ਹੂੰ ਜੀ
ਤੁਸੀਂ ਵੇਖ ਲਿਆ, ਘਰ ਸਾਰਾ ਫਿਨਿਸ਼ ਹੈ, ਕਿਚਨ ਤਿੰਨ ਮਹੀਨਿਆਂ ਤੱਕ ਰਾਸ਼ਨ ਸਾਰਾ ਕੰਪਲੀਟ ਹੈ।
ਜੀ ਜੀ
ਸੋ ਇਹ ਲੋੜ ਹੈ ਤੋ ਆਪਾਂ ਸਾਰੇ ਰਲੀਏ, ਸਾਨੂੰ ਸ਼ੀਸ਼ ਬਖਸ਼ੋ, ਸੰਗਤਾਂ ਨੂੰ ਬੇਨਤੀ ਕਰੋ ਸਾਰਿਆਂ ਨੂੰ, ਔਰ ਸਾਰੀਆਂ ਮਾਰਕੀਟਾਂ ਨੂੰ ਬੇਨਤੀ ਕਰੋ ਜਿਹੜੀਆਂ ਨਹੀਂ ਡੁੱਬੀਆਂ, ਤੇ ਇਸ ਕਾਰਜ ਲਈ ਆਪਣਾ ਦਸਵੰਧ ਭੇਜਣ, ਤੇ ਆਪਾਂ ਜਿੰਨੇ ਨੀਡੀ ਪਰਿਵਾਰ ਨੇ ਸਾਰਿਆਂ ਦੇ ਘਰ ਬਣਾ ਦਈਏ।
ਹੂੰ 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 ਬਾਬਾ ਜੀ, ਇਹ ਜਿਹੜਾ ਉਸ ਥਾਂ ਤੇ ਜਿਹੜਾ ਬਿਲਕੁਲ ਉੱਜੜ ਪੁੱਜੜ ਚੁੱਕਿਆ ਸੀ, ਉੱਥੇ ਜਿਹੜੀ ਤੁਸੀਂ ਘਰ ਦਿੱਤੇ ਨੇ, ਉਹ ਘਰ ਵੀ ਨਵੀਂ ਤਕਨੀਕ ਲੈ ਕੇ ਆਏ ਹੋ ਤੁਸੀਂ। ਇਹਦਾ ਟੈਕਨੀਕਲੀ ਕੀ ਚੀਜ਼ ਹੈ ਔਰ ਕਿੰਨੀ ਕੁ ਲਾਹੇਵੰਦ ਹੈ ਜਾਂ ਕਿੰਨੀ ਕੁ ਇਹਦੀ ਡਿਊਰੇਬਿਲਟੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਦਾਸ ਬਾਹਰ ਦੀਆਂ ਕੰਟਰੀਆਂ ਜਾਂਦਾ ਰਹਿੰਦਾ, ਤੇ ਇਹ ਕੈਨੇਡਾ ਖਾਸ ਕਰਕੇ ਅਮਰੀਕਾ, ਕੈਨੇਡਾ ਇਸੇ ਘਰ ਚੀਜ਼ ਦੇ ਘਰ ਬਣਦੇ ਨੇ, ਥੱਲੇ ਲੱਕੜੀ ਦਾ ਫਰਸ਼ ਪੈ ਜਾਂਦਾ।
ਜੀ। ਹੂੰ ਜੀ।
ਅਸੀਂ ਇਹ ਫਰਸ਼ ਟਾਇਲ ਦਾ ਪਾਇਆ। ਸੰਸਥਾ ਕਾਫੀ ਲੰਮੇ ਸਮੇਂ ਤੋਂ ਇਹ ਟੈਕਨੀਕ।
ਬਾਬਾ ਜੀ, ਮੇਰੇ ਖਿਆਲ 'ਚ ਆਪਾਂ ਥੋੜ੍ਹਾ ਜਿਹਾ ਅੰਦਰ ਚੱਲੀਏ, ਨਾਲ ਦੀ ਨਾਲ ਆਪਾਂ ਦਿਖਾ ਦਈਏ ਆਪਣੇ ਦਰਸ਼ਕਾਂ ਨੂੰ।
ਹਾਂ,
ਇਹ ਦੇਖੋ ਜੀ ਤੁਸੀਂ, ਇਹ ਘਰ ਆ, ਆਹ ਦੇਖੋ ਕਿੰਨਾ ਮਜ਼ੇਦਾਰ ਹੈ ਅੰਦਰ। ਬਾਬਾ ਜੀ, ਤੁਸੀਂ ਦੱਸੋ ਇਹਦੇ ਬਾਰੇ।
ਇਹ ਦੇਖੋ ਖੁੱਲਾ, ਇਹਨੂੰ ਡਾਈਨਿੰਗ ਹਾਲ ਕਹਿ ਲਓ ਜਾਂ ਇਹਨੂੰ ਲੌਬੀ ਕਹਿ ਲਓ ਜਾਂ ਬਰਾਮਦਾ ਕਹਿ ਲਓ, ਤੁਹਾਡੀ ਆਪਣੀ ਸੋਚ ਹੈ।
ਹਾਂਜੀ
ਸੋ ਇਹ ਇੰਨੀ ਵੱਡੀ ਹੈ ਵੀ ਇੱਥੇ ਘੱਟੋ ਘੱਟ ਪੱਚੀ ਤੀਹ ਸਰੀਰ ਆਰਾਮ ਨਾਲ ਬਹਿ ਸਕਦੇ ਨੇ।
ਹਾਂ, ਆਰਾਮ ਨਾਲ ਬਹਿ ਸਕਦੇ।
ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਕੀਰਤਨ ਕੀਤਾ ਜਾ ਸਕਦਾ ਹੈ।
ਜੀ ਜੀ
ਠੀਕ ਹੈ। ਇਸੇ ਤਰ੍ਹਾਂ ਅਕਾਲ ਅਕੈਡਮੀ ਦੇ ਬੱਚੇ ਆਏ ਨੇ ਜੀ ਇਸ ਕਾਰਜ ਨੂੰ ਕਰਨ ਵਾਸਤੇ।
ਹਾਂਜੀ, ਬਹੁਤ ਵਧੀਆ ਕੀਰਤਨ ਕਰ ਰਹੇ ਜੀ ਬੱਚੇ।
ਇਹ ਇੱਕ ਇਹ ਇੱਕ ਸਾਡਾ ਇਹ ਘਰ ਤਿਆਰ ਕੀਤਾ।
ਜੀ।
ਇਹ ਤੇਰਾਂ ਬਾਈ ਗਿਆਰਾਂ ਦਾ ਕਮਰਾ ਹੈ ਇਸ, ਔਰ ਇਹ ਅਸੀਂ ਬੈੱਡ ਲਗਾ ਦਿੱਤਾ ਹੈ, ਕੰਬਲ, ਰਜਾਈਆਂ, ਪੂਰੇ ਪਰਿਵਾਰ ਦਾ ਸਮਾਨ ਦੇ ਦਿੱਤਾ, ਫਿਨਿਸ਼ ਹੈ, ਪਰਦੇ ਲੱਗੇ ਹੋਏ ਨੇ।
ਜੀ। ਜੀ
ਸਭ ਤੋਂ ਵੱਡੀ ਗੱਲ ਇਹ ਡਬਲ ਬੈੱਡ ਉਹ ਹੈ, ਇਹਨੂੰ ਸਾਨੂੰ ਕੀ ਲੋੜ ਹੈ?
ਹਾਂਜੀ,
ਇਹ ਦੇਖੋ, ਇਹਦੇ 'ਚ ਬਾਕਸ ਬਣਿਆ ਹੋਇਆ, ਠੀਕ ਹੈ ਨਾ?
ਬਹੁਤ ਸਮਾਨ ਆ ਸਕਦਾ।
ਬਾਕਸ ਵਿੱਚ ਬਣਿਆ ਹੋਇਆ, ਖੁੱਲ੍ਹਾ ਬਾਕਸ ਬਣਿਆ ਬਾਕਸ।
ਅੱਛਾ
ਇਹ ਚਾਰ ਚਾਰ ਪੇਟੀਆਂ ਮਿਲ ਗਈਆਂ ਇਹਨੂੰ ਪਰਿਵਾਰ ਨੂੰ, ਚਾਰ ਪੇਟੀਆਂ ਮਿਲ, ਆਪਣਾ ਸਾਰਾ ਘਰ ਦਾ ਸਮਾਨ, ਲੀੜਾ ਕੱਪੜਾ, ਰਜਾਈਆਂ ਇਹਦੇ 'ਚ ਰੱਖ ਸਕਦੇ ਨੇ।
ਜੀ, ਆ ਚਾਰ ਪੇਟੀਆਂ ਮਿਲ ਗਈਆਂ, ਬਾਕਸ ਵਾਲੇ ਬੈੱਡ ਹੋ ਗਏ। ਠੀਕ।
ਸੋ ਇਹ ਪਰਿਵਾਰ ਇੱਥੇ ਦਸ ਜੀ ਨੇ, ਅਸੀਂ ਬਾਕੀ ਵੀ ਬੈੱਡ ਲਿਆਂਦੇ ਹੋਏ ਨੇ, ਉਹ ਉਹਨਾਂ ਨੂੰ ਦੇ ਦੇਣੇ ਨੇ, ਕਿਉਂਕਿ ਆ ਕੀਰਤਨ ਹੋ ਰਿਹਾ ਸੀ ਨਹੀਂ।
ਹੂੰ ਅੱਛਾ, ਉਹ ਦੇ ਦੇ।
ਔਰ ਆਹ ਆਹ ਇੱਕ ਨਾਲ ਦਾ ਕਮਰਾ, ਆ ਕੇ ਦੇਖੋ,
ਹੂੰ ਹੂੰ
ਆਹ ਦੇਖੋ, ਆਹ ਸਾਰਾ ਜਿਹੜਾ ਕਮਰਾ, ਸੋਹਣੀ ਲਾਈਟ ਹੈ, ਉੱਤੇ ਪੱਖਾ ਚੱਲ ਰਿਹਾ, ਪਾ ਪੈਨਲ ਦੇ, ਇਹ ਸਾਰੀਆਂ ਪਾ ਪੈਨਲ ਦੀਆਂ ਨੇ। ਦੂਸਰੇ ਕਮਰੇ ਦੀ ਆਵਾਜ਼ ਇੱਧਰ ਨਹੀਂ ਆਏਗੀ, ਬਾਹਰੋਂ ਆਵਾਜ਼ ਅੰਦਰ ਨਹੀਂ ਆਏਗੀ, ਸਰਦੀ ਗਰਮੀ ਨੇ, ਸਾਊਂਡ ਪ੍ਰੂਫ ਹੈ।
ਅੱਛਾ, ਸਾਊਂਡ ਪ੍ਰੂਫ ਹੈ ਸਾਰਾ। ਅੱਛਾ
ਔਰ ਕਿਚਨ ਦੇਖੋ, ਐਡੀ ਸੋਹਣੀ ਗ੍ਰੇਨਾਈਟ ਲਾ ਕੇ ਅਸੀਂ ਕਿਚਨ ਬਣਾਤੀ ਹੈ, ਠੀਕ ਹੈ।
ਜੀ।
ਆਹ ਦੇਖੋ, ਸਾਰਾ ਸਮਾਨ ਪਰਿਵਾਰ ਨੂੰ ਅਸੀਂ ਆਲੂ, ਪਿਆਜ਼, ਹਰ ਚੀਜ਼ ਅਸੀਂ ਦੇ ਦਿੱਤੀ ਹੈ। ਸਿਲੰਡਰ, ਚੁੱਲ੍ਹਾ, ਆਹ ਸਾਰਾ ਰਾਸ਼ਨ ਦੇ ਦਿੱਤਾ। ਆਹ ਥੱਲੇ ਵੀ ਪਿਆ ਰਾਸ਼ਨ ਤੇ ਆਲੂ, ਤਾਂ ਕਿ ਇੱਕ ਤਿੰਨ ਮਹੀਨਿਆਂ ਤੱਕ ਇਸ ਪਰਿਵਾਰ ਨੂੰ ਕਿਸੇ ਦੀ ਲੋੜ ਨਾ ਪਏ।
ਥੱਲੇ ਵੀ ਪਿਆ। ਬਹੁਤ ਵਧੀਆ।
ਆਹ ਕੁਰਸੀਆਂ, ਮੇਜ਼ ਸਾਰੇ ਦੇ ਦਿੱਤੇ ਨੇ, ਠੀਕ ਹੈ, ਸਭ ਕੁਛ ਆਹ ਸਾਰਾ ਰਹਿ ਕੇ ਸਾਰੇ ਭਾਂਡੇ ਜਿੰਨੀ ਪਰਿਵਾਰ ਨੂੰ ਲੋੜ ਹੈ, ਤਾਂ ਕਿ ਮੁੜ ਵਸੇਬੇ 'ਚ ਜਦੋਂ ਘਰ ਪ੍ਰਵੇਸ਼ ਪਰਿਵਾਰ ਕਰੇ ਤਾਂ ਉਹਨੂੰ ਫਿਰ ਇਹ ਫੀਲ ਹੋਵੇ ਵੀ ਮੈਨੂੰ ਕਿਸੇ ਗੁਰੂ ਨੇ ਬਖਸ਼ਿਸ਼ ਕੀਤੀ ਹੈ।
ਹਾਂਜੀ, ਭਾਂਡੇ ਟੀਂਡੇ ਸਭ ਕੁਝ ਦੇ ਦਿੱਤਾ ਤੁਸੀਂ। ਹਾਂਜੀ ਹਾਂਜੀ। ਹੂੰ ਹੂੰ। ਹਾਂਜੀ। ਵਾਹ।
ਤੋ ਸੰਗਤ ਗੁਰੂ ਰੂਪ ਹੁੰਦੀ ਹੈ ਅਤੇ ਇਹ ਸੰਗਤ ਦੇ ਹੀ ਕਾਰਜ ਨੇ।
ਹੂੰ
ਸੰਸਥਾ ਤਾਂ ਇੱਕ ਹੁਕਮ ਵਿੱਚ ਕਾਰਜ ਕਰ ਰਹੀ ਹੈ।
ਹੂੰ।
ਜੋ ਇੱਥੋਂ ਦੀ ਲੋੜ ਸੀ, ਸਾਨੂੰ ਦਰਦ ਸੀ ਇਸ ਗੱਲ ਦਾ, ਕਿਉਂਕਿ ਅਸੀਂ ਕਰਦੇ ਆ ਰਹੇ ਹਾਂ।
ਜੀ। ਹੂੰ
ਫਿਰ ਘਰ, ਸਭ ਤੋਂ ਵੱਡੀ ਗੱਲ, ਅਸੀਂ ਸਾਰੇ ਘਰਾਂ ਦਾ ਕੰਮ ਸਮਾਨ ਰਿਪੇਅਰ ਕਰ ਰਹੇ ਹਾਂ।
ਹੂੰ।
ਮਤਲਬ ਤੁਸੀਂ ਉਹ ਜ਼ਰੂਰ ਸ਼ੂਟ ਕਰਨਾ, ਘਰ ਦਾ ਜਿੰਨਾ ਸਮਾਨ ਹੈ
ਹਾਂ। ਅੱਛਾ, ਇਹ ਨਾ ਘਰ ਬਣਾਉਣ ਤੋਂ ਇਲਾਵਾ?
ਘਰ ਬਣਾਉਣ ਤੋਂ ਇਲਾਵਾ ਅਸੀਂ ਹੁਣ ਤੱਕ ਤਕਰੀਬਨ ਪੱਚੀ ਸੌ ਘਰ ਕਰ ਚੁੱਕੇ ਹਾਂ।
ਅੱਛਾ ਅੱਛਾ।
ਪੱਚੀ ਸੌ ਘਰ ਅਸੀਂ ਮੇਨਟੇਨ ਕਰ ਚੁੱਕੇ ਹਾਂ ਸਾਰੇ, ਇਲੈਕਟ੍ਰੋਨਿਕ ਦਾ ਸਮਾਨ, ਇਲੈਕਟ੍ਰੀਕਲ ਦਾ ਸਮਾਨ, ਏ ਟੂ ਜ਼ੈਡ ਸਾਰਾ ਕੁਛ, ਬੈੱਡ ਰਿਪੇਅਰ ਕਰਨੇ, ਜੋ ਘਰ ਦਾ ਸਮਾਨ ਕੁਛ ਵੀ ਖਰਾਬ ਹੋਇਆ ਸੀ।
ਵਾਹ। ਪਰ ਬਾਬਾ ਜੀ, ਇਹ ਜਿਹੜੀਆਂ ਤੁਹਾਡੀਆਂ ਗੱਲਾਂ ਵਾ, ਇੰਝ ਲੱਗਾ ਇੱਕ ਫੁੱਲ ਫਲੈਸ਼ ਸਰਕਾਰ ਜਿਹੜਾ ਨਹੀਂ ਕੰਮ ਕਰ ਸਕਦੀ, ਤੁਸੀਂ ਤੇ ਉਹ ਕਰੀ ਜਾ ਰਹੇ ਹੋ।
ਚਲੋ ਅਸੀਂ ਇਸੇ 'ਚ ਨਹੀਂ ਪੈਣਾ ਸਰਕਾਰ ਕਰਦੀ ਕਿ ਨਹੀਂ ਕਰਦੀ, ਤੇ ਜਿਹੜੀ ਸੱਚੀ ਸਰਕਾਰ ਹੈ ਕਲਗੀਆਂ ਵਾਲੇ ਦੀ, ਤੇ ਸਾਡਾ ਤਾਂ ਉਹ ਉਹ ਸਰਕਾਰ ਹੈ।
ਹਾਂ ਹਾਂ, ਉਸ ਤੋਂ ਵੱਡੀ ਸਰਕਾਰ ਕੋਈ ਨਹੀਂ। ਹਾਂ ਹਾਂ।
ਅਤੇ ਅਸੀਂ ਇਹ ਕਾਰਜ ਸੰਗਤ ਦੀ ਖੁਸ਼ੀ ਲੈਣ ਵਾਸਤੇ, ਸੰਗਤ ਨੂੰ ਜਿਹੜਾ ਇਹ ਭਾਣਾ ਵਾਪਰਿਆ ਭਾਣੇ 'ਚ ਹੈ, ਅਤੇ ਹੁਣ ਅਸੀਂ ਦੁਬਾਰਾ ਮੁੜ ਵਸੇਬੇ 'ਚ ਆ ਜਾਈਏ।
ਬਾਬਾ ਜੀ, ਕੀ ਟੀਚਾ ਕੀ ਹੈ ਤੁਹਾਡਾ ਜਿਹੜਾ ਜਿਹੜੇ ਮਕਾਨ ਬਣਿਆ? ਦੇਖੋ, ਮੈਂ ਦੇਖਿਆ ਕਿ ਜਦੋਂ ਅਸੀਂ ਬਾਹਰ ਦੇਖਦੇ ਹਾਂ ਤੇ ਬਾਹਰ ਲੱਗਦਾ ਕਿ ਆਪਾਂ ਕਿਸੇ ਪਿੰਡ 'ਚ ਆ ਔਰ ਉਜੜਿਆ ਹੋਇਆ ਪਿੰਡ ਹੈ ਇਸ ਵੇਲੇ, ਪਰ ਜਦੋਂ ਅੰਦਰ ਆ ਗਏ, ਅੰਦਰ ਲੱਗਦਾ ਕਿ ਪਤਾ ਨਹੀਂ ਜਾਂ ਕਿਸੇ ਫੋਰਨ 'ਚ ਆ, ਕਿਸੇ ਕਿੱਥੇ ਆ, ਹਨਾ, ਉਹ ਫਰਕ ਲੱਗਦਾ ਮਹਿਸੂਸ ਹੁੰਦਾ। ਤੇ ਤੁਹਾਡਾ ਟੀਚਾ ਕੀ ਹੈ ਇੱਦਾਂ ਦੇ ਹੋਰ ਕਿੰਨੇ ਆ?
ਟੀਚਾ ਸਾਡਾ ਦੇਖੋ, ਅਸੀਂ ਸੰਸਥਾ ਨੇ ਪੰਜ ਸੌ ਘਰਾਂ ਦਾ ਟੀਚਾ ਲਿਆ, ਸੌ ਘਰ ਅਸੀਂ ਉਲੀਕ ਚੁੱਕੇ ਹਾਂ ਹੁਣ।
ਠੀਕ ਹੈ। ਹੂੰ।
ਅਤੇ ਜਿਵੇਂ ਜਿਵੇਂ ਸੰਗਤ ਮਾਇਆ ਸਹਿਯੋਗ ਕਰੀ ਜਾਏਗੀ ਨਾ, ਤਾਂ ਫਿਰ ਸੰਗਤ ਲੋ ਸੰਸਥਾ ਲੋਨ ਲੈ ਲਏਗੀ, ਠੀਕ ਹੈ ਨਾ, ਕਾਰਜ ਕਰਨਾ, ਠੀਕ ਹੈ।
ਅੱਛਾ। ਹਾਂ
ਸੋ ਸਾਡੀ ਇਹ ਪੁਕਾਰ ਹੈ ਸੰਗਤ ਅੱਗੇ, ਸੰਗਤ ਚਾਹੇ ਤਾਂ ਭਾਵੇਂ ਪੰਜ ਹਜ਼ਾਰ ਬਣਵਾ ਲਵੇ, ਜੇ ਆਪਾਂ ਸਾਰੇ ਲੱਗ ਜਾਈਏ, ਆਪਣੀ ਦਸਵੰਧ ਦੀ ਮਾਇਆ ਇਸ ਕਾਜ 'ਤੇ ਲੈ ਜਾਈਏ, ਕੋਈ ਐਸਾ ਅਧੂਰਾ ਨਹੀਂ ਰਹੇਗਾ ਜਿਹਨੂੰ ਇਹ ਘਰ ਨਹੀਂ ਮਿਲੇਗਾ।
ਹਾਂ ਹੂੰ।
ਹਾਂ, ਇਹ ਅਸੀਂ ਵਾਅਦਾ ਕਰਨੇ ਹਾਂ, ਭਾਵੇਂ ਅਸੀਂ ਜਿੰਨੀਆਂ ਮਰਜ਼ੀ ਟੀਮਾਂ ਵਧਾਉਣਾ ਚਾਹੀਏ, ਸਮਰੱਥਾ ਰੱਖਦੇ ਹਾਂ।
ਹਾਂ।
ਸਾਡੇ ਕੋਲ ਫੁੱਲ ਫਲਾਈਜ਼ ਮਿਸਤਰੀ, ਕਾਰੀਗਰ, ਮੈਸਨ, ਵੈਲਡਰ ਹਰ ਸਭ ਮੌਜੂਦ ਨੇ, ਮਸ਼ੀਨਾਂ।
ਬਾਬਾ ਜੀ, ਇਹ ਘਰ ਜਿਹੜੇ ਨੇ ਆ ਜਿਹੜੇ ਦੇਖ ਰਹੇ ਆ ਆਪਾਂ, ਇਹ ਇੱਟਾਂ ਦੇ, ਕੰਕਰੀਟ ਦੇ ਉਹਦੇ ਨਹੀਂ ਬਣੇ ਹੋਏ, ਹੈ ਨਾ? ਆਮ ਲੋਕ ਜਿਹੜੇ ਆਉਣਗੇ ਉਹਨਾਂ ਦੇ ਦਿਮਾਗ 'ਚ ਥੋੜ੍ਹਾ ਵਹਿਮ ਹੋਏਗਾ ਕਿ ਪਤਾ ਨਹੀਂ ਐਵੇਂ ਟੈਂਪਰੇਰੀ ਜੇ ਬਣਾਤੇ ਆ। ਕੀ ਕਹਿਣਾ ਚਾਹੋਗੇ ਤੁਸੀਂ?
ਪੰਜਾਹ ਸਾਲ ਇਹਨੂੰ ਕੁਛ ਨਹੀਂ ਹੁੰਦਾ, ਨਾ ਪੇਂਟ ਕਰਨ ਦੀ ਲੋੜ, ਨਾ ਇਹਨੂੰ ਕੁਛ ਨਹੀਂ ਹੁੰਦਾ।
ਅੱਛਾ ਅੱਛਾ।
ਪੰਜਾਹ ਸਾਲ ਬਿਲਕੁਲ ਸੌਂ ਜਾਓ, ਨਾ ਇਹ ਚੋਣਾ ਆਏਗਾ, ਨਾ ਇਹ ਗਲੇਗਾ।
ਹਾਂ, ਇਹ ਛੱਤ 'ਤੇ ਵੀ ਜਾ ਸਕਦੇ ਜੀ ਉੱਪਰ ਚੜ੍ਹ ਸਕਦੇ ਆ?
ਹਾਂਜੀ, ਆਰਾਮ ਨਾਲ। ਇਹਨੂੰ ਸੋਲਰ ਲਵਾਓ, ਅਸੀਂ ਤਾਂ ਕਹਿੰਦੇ ਛੱਤ 'ਤੇ ਸੋਲਰ ਲਾਓ, ਬਿਜਲੀ ਫ੍ਰੀ।
ਅੱਛਾ। ਹਾਂ ਹਾਂ।
ਚਲੋ ਵੈਸੇ ਗੌਰਮੈਂਟ ਨੇ ਕੀਤੀ ਹੋਈ ਹੈ, ਪਰ ਇਹਨੂੰ ਕੁਛ ਨਹੀਂ ਹੁੰਦਾ ਬਿਲਕੁਲ।
ਹੂੰ। ਕੁਛ ਨਹੀਂ ਹੁੰਦਾ। ਤੇ ਬਾਬਾ ਜੀ, ਜਿਹੜੇ ਤੁਸੀਂ ਦੱਸਿਆ, ਹੋਰ ਮਤਲਬ ਜ਼ਿਲ੍ਹਾ ਅੰਮ੍ਰਿਤਸਰ 'ਚ ਹੀ ਕਰ ਰਹੇ ਹੋ ਜਾਂ ਹੋਰ ਥਾਵਾਂ ਤੇ, ਹੋਰ ਜ਼ਿਲ੍ਹੇ ਵੀ ਤੁਸੀਂ ਅਡਾਪਟ ਕੀਤੇ?
ਅਸੀਂ ਛੇ ਡਿਸਟ੍ਰਿਕਟ 'ਚ, ਪਠਾਨਕੋਟ, ਗੁਰਦਾਸਪੁਰ, ਅਸੀਂ ਇਸ ਤੋਂ ਬਾਅਦ ਗੁਰਦਾਸਪੁਰ ਸ਼ੁਰੂ ਕਰਨ ਜਾ ਰਹੇ ਹਾਂ।
ਅੱਛਾ। ਅੱਛਾ ਜੀ।
ਹਾਂਜੀ, ਇੱਥੇ ਵੀ ਸ਼ੁਰੂ ਕਰ ਰਹੇ ਹਾਂ।
ਹੂੰ
ਸੋ ਇਹ ਪੰਜ ਛੇ ਡਿਸਟ੍ਰਿਕਟ ਜਿਹੜੇ ਡੈਮੇਜ, ਜਿਹੜੇ ਫਲੱਡ ਦੇ ਵਿੱਚ, ਹੜ੍ਹ 'ਚ ਆਏ ਸੀ, ਪਠਾਨਕੋਟ, ਗੁਰਦਾਸਪੁਰ ਔਰ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਔਰ ਫਾਜ਼ਿਲਕਾ, ਇਹ ਛੇਆਂ 'ਚ ਕੰਮ ਕਰ ਰਹੇ ਹਾਂ।
ਜੀ। ਇੱਕ ਮੈਂ ਦੇਖਿਆ ਸੀਗਾ ਤੁਸੀਂ ਚਲੋ ਮੁੜ ਵਸੇਬੇ ਦਾ ਤਾਂ ਕਰ ਹੀ ਰਹੇ ਹੋ, ਤੁਸੀਂ ਰਿਪੇਅਰਸ ਵੀ ਕਰਵਾਤੇ ਆ, ਵੀ ਕਰਾਤਾ ਸਾਰਾ ਕੁਝ, ਬੱਚਿਆਂ ਬਾਰੇ ਵੀ ਤੁਸੀਂ ਕੋਈ ਖਾਸ ਪਲਾਨ ਕੀਤਾ ਹੋ?
ਅਸੀਂ ਬੱਚਿਆਂ ਦੀ ਅਕਾਲ ਅਕੈਡਮੀਆਂ 'ਚ ਜਿਹੜੇ ਬੱਚੇ ਫਲੱਡ ਵਾਲੇ ਨੇ, ਉਹਨਾਂ ਦੀ ਫੀਸ ਫ੍ਰੀ ਕਰਤੀ ਇੱਕ ਸਾਲ ਵਾਸਤੇ, ਔਰ ਦੂਜੇ ਸਕੂਲਾਂ ਦੇ ਬੱਚਿਆਂ ਨੂੰ ਯੂਨੀਫਾਰਮ, ਬੁੱਕ, ਸਟੇਸ਼ਨਰੀ ਸਭ ਕੁਝ ਦੇ ਰਹੇ ਹਾਂ ਜੋ ਵੀ ਨੀਡ ਹੈ।
ਅੱਛਾ।
ਅਤੇ ਔਰ ਉਸ ਤੋਂ ਬਾਅਦ ਜੇ ਕੋਈ ਫੀਸ ਸਕੂਲ ਮੰਗਦਾ, ਪਹਿਲਾਂ ਤਾਂ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਭਾਈ ਛੱਡ ਦੇ, ਇੱਕ ਛਮਾਹੀ ਦੀ ਤਾਂ ਛੱਡ, ਠੀਕ ਹੈ।
ਹੂੰ ਛੱਡ ਦੇ।
ਨਹੀਂ ਮੰਨੇਗਾ ਤਾਂ ਅਸੀਂ ਸੰਗਤ ਦਾ ਪੈਸਾ ਉੱਥੇ ਵੀ ਦੇਵਾਂਗੇ ਤਾਂ ਕਿ ਬੱਚੇ ਪੜ੍ਹ ਜਾਣ। ਸਾਡੇ ਲਈ ਸਭ ਤੋਂ ਵੱਡੀ ਐਜੂਕੇਸ਼ਨ ਹੈ ਅਤੇ ਐਜੂਕੇਸ਼ਨ ਤੋਂ ਬੰਜਾ ਵਾਂਝ ਬੱਚੇ ਵਾਂਝੇ ਨਹੀਂ ਰਹਿਣੇ ਚਾਹੀਦੇ।
ਹੂੰ
ਅਤੇ ਮਾਹੌਲ ਤਾਂ ਬਣੇਗਾ ਬੱਚੇ ਦਾ ਪੜ੍ਹਨ ਦਾ ਜਦੋਂ ਉਹਨੂੰ ਘਰ ਮਿਲ ਜਾਏਗਾ, ਨਹੀਂ ਤਾਂ ਨਹੀਂ ਮਾਹੌਲ ਬਣ।
ਦੇਖੋ, ਆ ਜਿਹੜੇ ਬਾਹਰ ਪਰਿਵਾਰ ਨੇ ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਆ, ਉਹਨਾਂ ਦੀ ਅੱਖਾਂ 'ਚ ਹੰਝੂ ਸੀ, ਪਰ ਉਸ ਵੇਲੇ ਕੁਝ ਹੋਰ ਹੰਝੂ ਸੀ, ਇਸ ਵੇਲੇ ਕੁਝ ਹੋਰ ਹੰਝੂ।
ਅੱਜ ਅੱਜ ਸ਼ੁਕਰਾਨੇ ਦੇ ਹੰਝੂ ਨੇ, ਹੰਝੂ ਜ਼ਰੂਰ ਨੇ ਪਰ ਅੱਜ ਸ਼ੁਕਰਾਨੇ ਦੇ ਨੇ ਵੀ ਕਿਵੇਂ ਇਹ ਕੀ ਸਾਨੂੰ ਵੀ ਨਹੀਂ ਸਮਝ ਆਉਂਦੀ ਇਹ ਕੀ ਪੋਸੀਬਲ ਹੋ ਗਿਆ ਵੀ ਤਿੰਨ ਦਿਨ ਪਹਿਲੋਂ ਤਾਰਿਆਂ ਦੀ ਛਾਵੇਂ ਸੀ ਅਤੇ ਅੱਜ ਕਿੰਨੀ ਰੌਣਕ ਅਤੇ ਕਿੰਨਾ ਸੋਹਣਾ ਘਰ ਅਤੇ ਸਭ ਕੁਛ ਘਰ ਆ ਗਿਆ, ਠੀਕ ਹੈ ਨਾ।
ਹਾਂ, ਸ਼ੁਕਰਾਨੇ ਦੇ ਹੰਝੂ। ਹਾਂ ਹਾਂ, ਬਿਲਕੁਲ। ਸੋ ਜ਼ਾਹਿਰ ਤੌਰ ਤੇ ਇਹ ਜਿਹੜਾ ਉਪਰਾਲਾ ਵਾ, ਇਹ ਤੁਹਾਡੀ ਅੱਖਾਂ ਦੇ ਸਾਹਮਣੇ ਪ੍ਰਤੱਖ ਜਿਹੜਾ ਹੁੰਦਾ, ਉਹਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਪਰ ਇਹਦੇ ਵਿੱਚ ਜਿੱਦਾਂ ਬਾਬਾ ਜੀ ਨੇ ਵੀ ਬੇਨਤੀ ਕੀਤੀ ਹੈ ਸੰਗਤ ਨੂੰ ਕਿ ਦਸਵੰਧ ਦੀ ਲੋੜ ਹੈ, ਵਾਕਿਆ ਹੀ ਸੰਗਤ ਦੇ ਸਹਿਯੋਗ ਦੀ, ਦਸਵੰਧ ਦੀ ਜਿਹੜੀ ਲੋੜ ਹੈ, ਤਾਂ ਉਹ ਇਸ ਦੇ ਵਿੱਚ ਤੁਸੀਂ ਵੀ ਆਪਣਾ ਜਿਹੜਾ ਵਡਮੁੱਲਾ ਯੋਗਦਾਨ ਪਾ ਸਕਦੇ ਹੋ। ਤੁਹਾਡਾ ਵਡਮੁੱਲਾ ਯੋਗਦਾਨ ਪਵੇਗਾ ਤਾਂ ਜਿਹੜਾ ਟੀਚਾ ਹੈ ਰੱਖਿਆ ਹੈ ਇਹਨਾਂ ਨੇ, ਉਹ ਹੋਰ ਛੇਤੀ, ਹੋਰ ਆਸਾਨੀ ਨਾਲ ਜਿਹੜਾ ਉਹ ਪੂਰਾ ਹੋ ਜਾਏਗਾ।
ਅੱਜ ਅਸੀਂ ਲੋਪੋਕੇ ਦੇ ਵਿੱਚ ਜਿੱਥੇ ਹੜ੍ਹ ਦੀ ਮਾਰ ਪਈ ਸੀਗੀ, ਉੱਥੇ ਅਸੀਂ ਕੁਝ ਘਰਾਂ ਦਾ ਸਰਵੇ ਕੀਤਾ ਸੀਗਾ ਪ੍ਰਸ਼ਾਸਨ ਵੱਲੋਂ, ਤੇ ਜਿੱਥੇ ਸਾਨੂੰ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈ ਹੜ੍ਹਾਂ ਦਾ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤਾਂ ਨੇ, ਲੋਕਾਂ ਦੇ ਘਰ ਸੌ ਪਰਸੈਂਟ ਨੁਕਸਾਨੇ ਗਏ, ਉਹਨਾਂ ਨੂੰ ਚਲੋ ਸਰਕਾਰ ਵੱਲੋਂ ਮੁਆਵਜ਼ਾ ਤਾਂ ਮਿਲ ਹੀ ਜਾਊਗਾ, ਬਟ ਜਿਹੜਾ ਉਸ ਘਰ ਨੂੰ ਦੁਬਾਰਾ ਤਿਆਰ ਕਰਨ ਲਈ ਅ, ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਕਲਗੀਧਰ ਟਰਸਟ ਨੂੰ, ਕਿ ਉਹ ਸਾਡੇ ਨਾਲ ਇੱਕ ਵਾਰੀ ਸਰਵੇ ਕਰ ਲੈਣ। ਜਦੋਂ ਅਸੀਂ ਸਰਵੇ ਕੀਤਾ, ਸਾਨੂੰ ਇਹ ਵੀ ਮਹਿਸੂਸ ਹੋਇਆ ਕਿ ਨੀਹਾਂ ਪੱਟਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਅਸੀਂ ਚਾਹੁੰਦੇ ਸੀਗੇ ਕਿ ਜਲਦ ਤੋਂ ਜਲਦ ਜਿਹੜਾ ਹੈ ਘਰ ਉਹ ਤੁਰੰਤ ਤਿਆਰ ਹੋ ਕੇ ਪਰਿਵਾਰ ਨੂੰ ਐਟਲੀਸਟ ਉਹਨਾਂ ਕੁ ਜਿਹੜਾ ਉਹਨਾਂ ਦਾ ਹੈਗਾ ਕਿ ਆਪਣੀ ਨੋਰਮਲਸੀ ਦੇ ਵਿੱਚ ਉਹ ਆ ਸਕਣ। ਤਾਂ ਬਾਬਾ ਜੀ ਵੱਲੋਂ ਇਹ ਪ੍ਰਸ- ਅ, ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ ਉਹ ਪੰਜ ਲੱਖ ਦਾ ਇੱਕ ਯੂਨਿਟ ਬਣਦਾ ਹੈ।
ਜੀ।
ਅ, ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ। ਬਟ ਜੇ ਜੇ ਤੁਸੀਂ ਅੰਦਰ ਵੀ ਜਾ ਕੇ ਦੇਖੋ, ਪਰਿਵਾਰ ਬਹੁਤ ਸੰਤੁਸ਼ਟ ਹੈ, ਖੁਸ਼ ਹੈ।
ਜੀ।
ਇਹਦੇ ਵਿੱਚ ਦੋ ਬੈੱਡਰੂਮ, ਇੱਕ ਹਾਲ ਤੇ ਕਿਚਨ ਸੈੱਟ ਹੈ ਤੇ ਬਾਹਰ ਵਾਸ਼ਰੂਮ ਵੀ ਬਣਾਏ ਗਏ ਹੈ ਬਾਬਾ ਜੀ ਵੱਲੋਂ।
ਤੇ ਜਿਹੜੇ ਜਿਹੜੇ ਘਰ ਨੇ, ਤੁਹਾਨੂੰ ਅੰਦਰ ਜਾ ਕੇ ਮਹਿਸੂਸ ਨਹੀਂ ਹੁੰਦਾ ਕਿ ਇਹ ਕਿਸੇ ਆਮ ਘਰ 'ਚੋਂ ਕੋਈ ਫਰਕ ਹੋਵੇ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ। ਇਹ ਕਿੰਨੇ ਘੰਟੇ 'ਚ ਹੋਇਆ ਸੀ ਬਾਬਾ ਜੀ?
ਇਹ ਬੀਬਾ ਜੀ, ਇਹ ਅਗਲਾ ਇਹ ਹੋਇਆ ਸਾਡਾ ਬਹੱਤਰ ਘੰਟੇ ਚ, ਉਹ ਅੜਤਾਲੀ, ਅਗਲੇ ਘਰ ਅਸੀਂ ਅੜਤਾਲੀ ਘੰਟੇ ਦੇ ਦਿਆਂ।
ਤੇ ਉਹ ਅੜਤਾਲੀ ਘੰਟਿਆਂ 'ਚ। ਸੋ ਮਤਲਬ ਇੰਨੀ ਛੇਤੀ ਇਹ ਘਰ ਜਿਹੜਾ ਹੈ ਤਿਆਰ ਵੀ ਹੋ ਗਿਆ, ਜੋ ਕਿ ਨੀਹਾਂ ਪੱਟ ਕੇ ਬਹੁਤ ਸਮਾਂ ਲੱਗਣਾ ਸੀਗਾ। ਉਹ ਇਸ ਪਰਿਵਾਰ ਨੂੰ ਹੁਣ ਆਪਣਾ ਘਰ ਜਿਹੜਾ ਹੈਗਾ ਵਾਪਸ ਇੱਕ ਤਰ੍ਹਾਂ ਮਿਲ ਗਿਆ ਤੇ ਇੱਕ ਮੁੜ ਵਸੇਬੇ ਵੱਲ ਇਹ ਚੱਲ ਪਈ ਹੈ। ਹੁਣ ਜਿਹੜਾ ਇਹਨਾਂ ਦਾ ਇਹਨਾਂ ਦੀ ਲਾਈਵਲੀਹੁੱਡ ਹੈ ਜਾਂ ਜਾਂ ਜਿਹਨਾਂ ਦਾ ਕਮਾਈ ਦਾ ਸਾਧਨ ਸੀਗਾ, ਕਿਉਂਕਿ ਝੋਨਾ ਟੋਟਲੀ ਹੰਡਰਡ ਪਰਸੈਂਟ ਡਿਸਟਰੋਏ ਹੋ ਗਿਆ, ਅਸੀਂ ਉਹਨਾਂ ਦੀ ਇਹਦੇ ਵਿੱਚ ਵੀ ਮਦਦ ਕਰਾਂਗੇ ਸੋ that ਜਿਹੜੇ ਪਰਿਵਾਰ ਹੈ ਉਹ ਫ- ਫਿਰ ਦੁਬਾਰਾ ਆਪਣੇ ਪੈਰਾਂ ਤੇ ਖੜ੍ਹ ਉੱਠਣ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ because ਮੈਨੂੰ ਅ, ਆਪ ਥੋੜ੍ਹਾ ਜਿਹਾ ਸੀਗਾ ਕਿ ਪਤਾ ਨਹੀਂ ਇਹ ਕੰਸੈਂਟ ਲੋਕ ਦੇਣਗੇ ਕਿ ਨਹੀਂ ਦੇਣਗੇ, ਬਟ ਇੰਨਾ ਸੋਹਣਾ ਇਹ ਘਰ ਅੰਦਰੋਂ ਵੀ ਹੈਗਾ। ਅ, ਤ- ਮਤਲਬ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਬਾਬਾ ਜੀ, ਤੁਸੀਂ ਬਹੁਤ ਜਲਦੀ ਸਾਡੀ ਹੈਲਪ ਕੀਤੀ।
ਇਹ ਤਾਂ ਚਲੋ ਮਹਾਂਪੁਰਸ਼ਾਂ ਦੀ ਦੇਣ।
ਮੈਡਮ, ਹੁਣ ਤੱਕ ਕਿੰਨੇ ਕੁ ਵਿਕਟਮ ਦੀ ਪਛਾਣ ਹੋਈ ਜਿਨ੍ਹਾਂ ਦੇ ਘਰ ਬਣਾਉਣ ਦੀ ਲੋੜ ਹੈ
ਅਸੀਂ ਐਟਲੀਸਟ ਜਿਹੜੇ ਹੈ ਤਿੰਨ ਸੌ ਇੱਦਾਂ ਦੇ ਪਰਿਵਾਰ ਹੈ ਜਿਨ੍ਹਾਂ ਨੂੰ ਅਸੀਂ ਘਰ ਬਣਾ ਕੇ ਆਪਣੇ ਅਜਨਾਲਾ ਐਂਡ ਲੋਪੋਕੇ ਨੂੰ ਮਿਲਾ ਕੇ ਤਿੰਨ ਸੌ ਇੱਦਾਂ ਦੇ ਘਰ ਹੈਗੇ ਹੈ ਜਿੱਥੇ ਸੌ ਪਰਸੈਂਟ ਜਿਹੜਾ ਨੁਕਸਾਨਿਆ ਗਿਆ।
ਡਿਸਟ੍ਰਿਕਟ ਪੂਰੇ ਚ?
ਅ, ਇਹ ਵੱਧ ਵੀ ਸਕਦਾ ਹੈ because ਹੁਣ ਜਿਵੇਂ ਕਰੈਕਸ ਲੋਕਾਂ ਦੇ ਘਰ ਦੇ ਵਿੱਚ, ਕਿਉਂਕਿ ਹੁਣ ਜਿਹੜਾ ਸੂਰਜ ਹੈ ਬਾਹਰ ਨਿਕਲਿਆ ਹੈ, ਤਾਂ ਉਹ- ਇਹ ਵੱਧ ਵੀ ਸਕਦਾ ਹੈ ਨੰਬਰ, ਬਟ ਤਿੰਨ ਸੌ ਦੀ ਸਾਡੀ ਲਿਸਟ ਜਿਹੜੀ ਸੀ ਤਿਆਰ ਹੈ। ਅਸੀਂ ਬਾਬਾ ਜੀ ਦੀ ਮਦਦ ਦੇ ਨਾਲ, ਗਲੋਬਲ ਸਿੱਖਸ ਨੇ ਵੀ ਅ, ਸਾਨੂੰ ਕਮਿਟਮੈਂਟ ਕੀਤੀ ਹੈਗੀ ਹੈ ਤੇ ਅ, ਅਸੀਂ ਮਤਲਬ ਕਾਫੀ ਐਨ ਜੀ ਓ ਸਾਡੇ ਸਾਂਝਾ ਉਪਰਾਲਾ ਦੇ ਵਿੱਚ ਸਾਡੇ ਨਾਲ ਜੁੜੀਆਂ ਨੇ। ਸੋ ਮੈਂ ਇਹੀ ਰਿਕੁਐਸਟ ਕਰਦੀ, ਜਿਵੇਂ ਇੱਥੇ ਵੀ ਬਾਬਾ ਜੀ ਨੇ ਅਸੀਂ ਆਈਡੈਂਟੀਫਿਕੇਸ਼ਨ ਕਰਕੇ ਦੇ ਦਿੱਤੀ ਕਿ ਇੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਤਾਂ ਜਿਨ੍ਹਾਂ ਨੇ ਵੀ ਸਾਡੀ ਮਦਦ ਕਰਨੀ ਹੈ ਉਹ ਇਸ ਪਲੇਟਫਾਰਮ ਤੇ ਆ ਜਾਣ, ਸੋ that ਆਪ ਬਾਬਾ ਜੀ ਨੇ ਦੇਖੋ ਅ, ਇੱਥੇ ਹੈਲਪ ਕੀਤੀ ਹੈ, ਸੋ ਐਟਲੀਸਟ ਜਿਹੜੇ ਪਰਿਵਾਰਾਂ ਨੂੰ ਐਕਚੁਅਲੀ ਲੋੜ ਹੈ ਉੱਥੋਂ ਤੱਕ ਜਲਦ ਤੋਂ ਜਲਦ ਐਂਪਲੀਫਾਈਡ ਤਰੀਕੇ ਨਾਲ ਮਦਦ ਪਹੁੰਚੇ, because ਸਾਡਾ ਸਾਡਿਆਂ ਸਾਰਿਆਂ ਦਾ ਇੱਕ ਸਾਂਝਾ ਗੋਲ ਇਹੀ ਹੈ ਕਿ ਪਰਿਵਾਰ ਜਿਹੜੇ ਨੇ ਉਹਨਾਂ ਦਾ ਮੁੜ ਵਸੇਬਾ ਤੁਰੰਤ ਹੋ ਜਾਵੇ।
ਵੀਡੀਓ ਜਰਨਲਿਸਟ ਦਵਿੰਦਰ ਦੇ ਨਾਲ ਰਾਜੇਸ਼ ਗਿੱਲ, lokraajtv.